ਲੰਘ ਜਾਣਾ ਇੱਕ ਬੋਲ ਵੀ।
ਜਿਹੜੀ ਅੱਜ ਤੋਂ ਧਰਨਾ ਦੇ ਰਿਹਾ, ਪੰਜਾਬ ਦੇ ਵਿੱਚ ਕਿੰਨੀਆਂ ਜਗ੍ਹਾ ਤੇ ਧਰਨਾ ਹੋ ਰਿਹਾ, ਕਿਸ ਚੀਜ਼ ਨੂੰ ਲੈ ਕੇ?
ਦੇਖੋ, ਪੰਜਾਬ ਦੇ ਵਿੱਚ ਲਗਭਗ 19 ਜ਼ਿਲ੍ਹਿਆਂ ਦੇ ਵਿੱਚ ਸਾਡੇ ਜਿਹੜੇ ਇਹ ਅੱਜ ਮੋਰਚੇ ਨੇ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਪੰਜਾਬ ਸਰਕਾਰ ਨੇ ਜਿਹੜਾ ਵੋਟਾਂ ਵੇਲੇ ਕਿਹਾ ਵੀ ਅਸੀਂ ਨਵੀਂ ਖੇਤੀ ਨੀਤੀ ਬਣਾਵਾਂਗੇ, ਉਹ ਤੋਂ ਬਾਅਦ ਬਕਾਇਦਾ ਖਾਰੜਾ ਮੰਗਿਆ। ਉਹਦਾ ਖਾਰੜਾ ਅਸੀਂ ਸਰਕਾਰ ਨੂੰ ਦੇ ਕੇ ਆਏ ਹੈਗੇ ਆ, ਜਿਹੜਾ ਕਹਿੰਦੀ ਅਸੀਂ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਲੈ ਕੇ ਆਵਾਂਗੇ। ਅਸੀਂ ਕਹਿ ਰਹੇ ਹਾਂ ਵੀ ਨਵੀਂ ਖੇਤੀ ਨੀਤੀ ਲਿਆ ਕੇ ਇੱਥੇ ਜ਼ਮੀਨਾਂ ਦੀ ਕਾਣੀ ਵੰਡ ਦੂਰ ਕਰਕੇ ਜਿਹੜੇ ਕਿਸਾਨਾਂ ਸਿਰ ਕਰਜ਼ੇ ਚੜ੍ਹਦੇ ਨੇ, ਇਹ ਕਿਸਾਨਾਂ ਕੋਲੇ ਜ਼ਮੀਨ ਦੀ ਟੋਟ ਆ, ਇਸ ਕਰਕੇ ਉਹ ਟੋਟ ਪੂਰੀ ਕਰੋ। ਇੱਥੇ ਕਿਸਾਨਾਂ ਦੀਆਂ ਪਾਸਬੁੱਕਾਂ ਤੇ ਕੋਈ ਰੁਪਈਆ ਨਹੀਂ ਲੱਗਦਾ ਸਰਕਾਰ ਦਾ, ਇੱਥੇ ਪਾਸਬੁੱਕਾਂ ਬਣਾਓ, ਕਿਸਾਨਾਂ ਦੇ ਕੁੱਲ ਜਿਹੜੇ ਸਮੁੱਚੇ ਨੇ ਉਹ ਕਰਜ਼ੇ ਖਤਮ ਕੀਤੇ ਜਾਣ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਇੱਥੇ ਅੱਜ 5 ਦਿਨਾਂ ਦੇ ਮੋਰਚੇ ਦੇ ਵਿੱਚ ਬੈਠੇ ਹੈਗੇ ਆ ਤੇ ਕਿਸਾਨਾਂ ਦੀ ਜਿਹੜੀ ਪੈਨਸ਼ਨ ਆ ਘੱਟੋ ਘੱਟ 10,000 ਰੁਪਈਆ ਕੀਤੀ ਜਾਵੇ। ਜਿਹੜੇ ਕਿਸਾਨ ਪਹਿਲਾਂ ਸ਼ਹੀਦ ਹੋਏ ਨੇ ਦਿੱਲੀ ਮੋਰਚੇ ਵੇਲੇ, ਉਹਨਾਂ ਦੀਆਂ ਅਜੇ ਨੌਕਰੀਆਂ ਨੇ ਅਜੇ ਤੱਕ ਨਹੀਂ ਦਿੱਤੀਆਂ, ਨੌਕਰੀਆਂ ਰਹਿੰਦੀਆਂ ਨੇ। ਜਿਹੜੇ ਪੀੜਤ ਪਰਿਵਾਰ ਨੇ ਖੁਦਕੁਸ਼ੀ ਕਰ ਗਈ, ਉਹਨਾਂ ਦੇ ਅਜੇ ਮੁਆਵਜ਼ੇ ਨੇ ਜਿਹੜੇ ਸਰਕਾਰ ਨੇ ਨਹੀਂ ਦਿੱਤੇ। ਇਹਨਾਂ ਮੰਗਾਂ ਨੂੰ ਲੈ ਕੇ ਕਿ ਇੱਥੇ ਹੜ੍ਹਾਂ ਗੜਿਆਂ ਦੇ ਨਾਲ ਵੱਡੀ ਮਾਰ ਹੋਈ ਆ, ਉਹਦੇ ਮੁਆਵਜ਼ੇ ਖੜ੍ਹੇ ਨੇ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਜਿਹੜਾ ਪੱਕਾ ਮੋਰਚਾ ਜਿਹੜਾ 5 ਦਿਨ ਦਾ ਲਾਇਆ ਤੇ ਆਉਣ ਵਾਲੇ ਦਿਨਾਂ 'ਚ ਜੇ ਸਰਕਾਰ ਨੇ ਤੇ ਗੌਰ ਨਾ ਕੀਤੀ ਤਾਂ ਅਸੀਂ ਇਹ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ।
ਧਰਨੇ ਦੀ ਰੂਪਰੇਖਾ ਕੀ ਹੋਊਗੀ, ਕਿਸ ਤਰ੍ਹਾਂ ਚੱਲੂਗਾ ਇਹ? ਮਤਲਬ ਕਿ ਪੱਕੇ ਪੱਕੇ ਤੌਰ ਦਿਨ ਰਾਤ ਥੋੜ੍ਹੀ ਰਹੋ?
ਧਰਨੇ ਦੀ ਰੂਪ ਰੇਖਾ ਇਹ ਹੋਊਗੀ ਕਿ ਅਸੀਂ 19 ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ 5 ਦਿਨ ਲਗਾਤਾਰ ਮੋਰਚਾ, ਅਸੀਂ ਉਸੇ ਨੂੰ ਕਹਿੰਦੇ ਹਾਂ ਜਿਹੜਾ ਲਗਾਤਾਰ ਚਲਾਇਆ ਜਾਂਦਾ ਹੈ। ਇਹ ਮੋਰਚਾ 10 ਤਰੀਕ ਤੱਕ ਚੱਲੂਗਾ। ਟਰੈਕਟਰ ਟਰਾਲੀਆਂ ਸਾਰਾ ਸਮਾਨ ਲੈ ਕੇ ਆਏ ਨੇ। ਉਰੇ ਚੁੱਲ੍ਹੇ ਸਾਰੇ ਚਲਾਵਾਂਗੇ, ਉਰੇ ਲੰਗਰ ਚਲਾਵਾਂਗੇ। ਉਰੇ ਲਗਾਤਾਰ 12 ਤੋਂ 4 ਤੱਕ ਸਟੇ ਚੱਲਿਆ ਕਰੂਗੀ। ਉਦੋਂ ਬਾਅਦ ਜਿਹੜਾ ਮੋਰਚਾ ਲਗਾਤਾਰ ਜਾਰੀ ਰਹੂਗਾ।